ਹੈਂ?
ਸਹੀ ਗੱਲ ਹੈ।
ਜਿਵੇਂ ਅਸੀਂ ਟ੍ਰੇਨ 'ਚ ਜਾਂਦੇ ਹੁੰਦੇ ਨਾ ਗੁਜਰਾਤ ਨੂੰ।
ਅੱਛਾ ਜੀ।
ਟ੍ਰੇਨਾਂ 'ਚ ਬੜਾ ਕੁਛ ਹੁੰਦਾ ਜੀ। ਟ੍ਰੇਨ 'ਚ ਨਾ ਅੱਗੇ ਸਾਡੀਆਂ ਭੈਣਾਂ ਨੂੰ ਆਦਤ ਹੁੰਦੀ ਸੀ ਬੱਚੇ ਨੂੰ ਡਰਾਉਣਾ, ਜਦੋਂ ਕੋਈ ਚੀਜ਼ ਖਵਾਉਂਦੇ ਸੀ ਨਾ, ਖਾ ਲਾ, ਨਹੀਂ ਉਹਨੂੰ ਦੇ ਦਿਆਂਗੇ, ਖਾ ਲਾ, ਫਲਾਨੇ ਨੂੰ ਪਾ ਦਿਆਂਗੇ, ਹਨਾ?
ਹਾਂਜੀ।
ਉਹ ਇੱਕ ਬਜ਼ੁਰਗ ਬੈਠਾ ਵਿਚਾਰਾ ਟ੍ਰੇਨ 'ਚ, ਤੇ ਸਾਹਮਣੇ, ਬਾਹਲਾ ਬਜ਼ੁਰਗ ਵੀ ਨਹੀਂ ਸੀ, ਤੇ ਉਹ ਸਾਹਮਣੇ ਉਹਦੇ ਭੈਣ ਬੈਠੀ ਆਪਣਾ ਬੱਚਾ ਲਈ।
ਹਾਂ।
ਉਹ ਆਪਣੇ ਬੱਚੇ ਨੂੰ ਜਾਣੀ ਉਹ ਖਵਾ ਰਹੀ ਹੈ ਜਿਹੜਾ ਕੋਈ ਘਰੋਂ ਬਣਾ ਕੇ ਲਿਆਈ।
ਹਾਂ।
ਮੰਨ ਲਓ ਹਲਵਾ ਹੈ ਜਾਂ ਕੁਛ ਵੀ ਉਹਦੇ ਵਾਸਤੇ ਨਾ।
ਹਾਂ।
ਬੱਚੇ ਘਰਾਂ ਦਾ ਖਾਣਾ ਖਾਂਦੇ ਨਹੀਂ।
ਹਾਂ।
ਤੈਨੂੰ ਪਤਾ ਬੱਚਾ ਵੀ ਨਾ ਸੀ, ਉਹ ਬਾਲਟੀਆਂ ਜਿਹੀਆਂ ਲਈ ਫਿਰਦੇ ਟ੍ਰੇਨ 'ਚ, ਚਾਕਲੇਟ, ਚਨੇ, ਭੈਣੀ, ਅਈ, ਉਹ ਕਰਦੇ ਫਿਰਦੇ ਹੁੰਦੇ ਨਾ।
ਹਾਂਜੀ। ਹਾਂਜੀ।
ਉਹ ਉਧਰ ਨੂੰ ਭੱਜਦਾ।
ਹਾਂ।
ਤੇ ਉਹ ਭਾਈ ਉਹ ਕਰੇ, ਖਾ ਲੈ, ਮੈਂ ਅੰਕਲ ਨੂੰ ਦੇ ਦੂੰ।
ਹਾਂ।
ਖਾ ਲੈ, ਮੈਂ ਅੰਕਲ ਨੂੰ ਦੇ।
ਅੱਛਾ।
ਉਹ 10 ਕੁ ਮਿੰਟਾਂ ਬਾਅਦ ਕਹਿ ਦਿਆ ਕਰੇ, ਖਾ ਲੈ ਪੁੱਤ, ਮੈਂ ਨਹੀਂ ਅੰਕਲ ਨੂੰ ਦੇ ਦੂੰ।
ਹਾਂ।
ਪੌਣਾ ਘੰਟਾ ਹੋ ਗਿਆ ਐਂ ਕਰਦੇ ਨੂੰ। ਅੰਕਲ ਕਹਿੰਦਾ, ਭਾਈ ਕੋਈ ਫੈਸਲਾ ਵੀ ਕਰੋ।
ਹਾਂ।
ਹੈਂ?
ਹਾਂ।
ਸਹੁਰ ਗਏ, ਕਹਿੰਦਾ ਤਿੰਨ ਸਟੇਸ਼ਨ ਲੰਘਿਆ ਆਇਆ ਮੈਂ, ਆਹ ਚੀਜ਼ ਸੁਣਦਾ।
ਹਾਂ।
ਮੈਂ ਮਗਰ ਉਤਰਨਾ ਆਈ ਕਿ ਹੁਣ ਵੀ ਫੜਾਊ, ਹੁਣ ਵੀ ਫੜਾਊ। ਭੁੱਖ ਲੱਗੀ ਸੀ। ਕਹਿੰਦਾ ਤੂੰ ਦੱਸ, ਕਹਿੰਦਾ ਊਂ ਹੀ ਟਰਕਾਈ ਜਾਨੀ ਸਿਆਣੇ ਬਿਆਣੇ ਬੰਦੇ ਨੂੰ। ਉਹ ਕਹਿੰਦੀ ਮੈਂ ਤਾਂ ਇਹਨੂੰ ਕਰਦੀ ਆ।
ਠੀਕ ਹੈ।
ਤੂੰ ਊਂ ਹੀ ਕਹਿੰਦੀ ਉਹ ਕਰ ਗਿਆ।
ਅੱਛਾ ਜੀ।
ਹੈਂ?
ਹਾਂ।
ਉਹਨੇ ਕਿਹਾ ਕਹਿੰਦੀ ਸੱਚੀ ਦੇਊ। ਉਹ ਤਿੰਨ ਸਟੇਸ਼ਨ ਹੀ ਟੱਪ ਗਿਆ ਪਿਓ ਦਾ ਪੁੱਤ।
ਹਾਂਜੀ।
ਇੱਕ ਤੈਨੂੰ ਪਤਾ ਨਾ, ਇਹੋ ਜਿਹੇ ਥਾਂ ਜਾਂ ਬੱਸ ਸਟੈਂਡ ਹੋਵੇ ਜਾਂ ਟ੍ਰੇਨਾਂ ਹੋਣ ਜਾਂ ਕੋਈ ਵੀ ਜਿਹੜੀ ਸਰਕਾਰੀ ਜਗ੍ਹਾ ਹੁੰਦੀ ਹੈ, ਉੱਥੇ ਟਾਇਲਟ 'ਚ ਲੋਕ ਲਿਖਦੇ ਬੜਾ ਕੁਛ ਆ ਨਾ। ਵੈਸੇ ਗਲਤ ਗੱਲ ਹੈ।
ਬਿਲਕੁਲ ਜੀ।
ਕਈ ਬੜੀਆਂ ਗੰਦੀਆਂ ਗੱਲਾਂ ਲੇਡੀਜ਼ ਬਾਥਰੂਮਾਂ 'ਚ ਵੜ ਕੇ ਲਿਖ ਦਿੰਦੇ ਆ, ਬਹੁਤ ਗਲਤ ਗੱਲ ਹੈ।
ਬਹੁਤ ਗਲਤ ਗੱਲ ਹੈ।
ਕਿਉਂਕਿ ਉੱਥੇ ਤੁਹਾਡਾ ਵੀ ਕੋਈ ਪਰਿਵਾਰ ਦਾ ਜਾ ਸਕਦਾ।
ਹਾਂ।
ਫਿਰ ਤੁਹਾਨੂੰ ਦੁੱਖ ਲੱਗਦਾ ਹੈ।
ਹਾਂਜੀ।
ਹਨਾ?
ਹਾਂ।
ਇਹੋ ਜਿਹਾ ਕੁਛ ਨਹੀਂ ਲਿਖਣਾ ਚਾਹੀਦਾ। ਇੱਕ ਬੰਦੇ ਨੇ ਕੀ ਲਿਖਿਆ ਕਿ ਟ੍ਰੇਨ ਦੇ ਵਿੱਚ ਉੱਥੇ ਲਿਖਿਆ ਵਾ ਕਿ ਦੁਨੀਆ ਚੰਦ ਤੇ ਪਹੁੰਚ ਗਈ, ਕਹਿੰਦਾ ਤੂੰ ਹਜੇ ਇੱਥੇ ਹੀ ਬੈਠਾ।
ਹਾਂ। ਅੱਛਾ।
ਤੇ ਇੱਕ ਕੋਈ ਬੰਦਾ ਗਿਆ, ਉਹ ਸ਼ਰਾਰਤੀ ਉਹ ਸੀ।
ਹਾਂ।
ਉਹਨੇ ਲਿਖਤਾ, ਕਹਿੰਦਾ ਨਹੀਂ ਬਾਈ, ਕਹਿੰਦਾ ਉੱਥੇ ਪਾਣੀ ਹੈ ਨਹੀਂ ਸੀ, ਮੈਂ ਤਾਂ ਹੱਥ ਧੋਣ ਆਇਆ, ਹੱਥ ਧੋ ਕੇ ਫਿਰ ਚੱਲਿਆ। ਰਹਿੰਦੇ ਆਪਾਂ ਵੀ ਚੰਦ ਤੇ ਹੀ ਆ।
ਹਾਂ।
ਦੇਖ ਦੁਨੀਆ ਜਾਣੀ ਲਿਖਾਈ ਮੈਂ ਖੁਦ ਪੜ੍ਹੀ ਆ ਇਹ।
ਹਾਂ।
ਕਹਿੰਦਾ ਦੁਨੀਆ ਚੰਦ ਤੇ ਉੜ ਗਈ, ਤੂੰ ਇੱਥੇ ਹੀ ਬੈਠਾ। ਕਹਿੰਦਾ ਨਹੀਂ, ਮੈਂ ਹੱਥ ਧੋਣ ਆਇਆ ਸੀ, ਉੱਥੇ ਪਾਣੀ ਹੈ ਨਹੀਂ, ਹੱਥ ਧੋ ਕੇ ਚੱਲਿਆ, ਜਾਊਂ ਚੰਦ ਤੇ ਹੀ।
ਹਾਂ। ਹਾਂ।
ਇੱਕ ਉੱਥੇ ਲਿਖਿਆ ਪਿਆ ਏ, ਕਹਿੰਦਾ ਵੀ ਬਿਨਾਂ ਜਿਹੜਾ ਟਿਕਟ ਤੋਂ ਸਫ਼ਰ ਕਰਦਾ ਉਹ ਹੁਸ਼ਿਆਰ।
ਹਾਂ।
ਹਨਾ?
ਚੇਤਾਵਨੀ ਲਿਖੀ ਸੀ।
ਹਾਂ, ਚੇਤਾਵਨੀ ਦਿੱਤੀ ਹੋਈ। ਇੱਕ ਮੁੰਡਾ ਪੜ੍ਹਿਆ ਲਿਖਿਆ ਬੈਠਾ ਸਾਹਮਣੇ, ਉਹਨੂੰ ਗੁੱਸਾ ਆ ਗਿਆ, ਉਹਨੇ ਟਿਕਟ ਫਾੜਤੀ।
ਹਾਂ।
ਟੀਟੀ ਕਹਿੰਦਾ, ਹਾਂ ਵੀ ਟਿਕਟ। ਕਹਿੰਦਾ ਅਸੀਂ ਊਂ ਹੀ ਹੁਸ਼ਿਆਰ ਹੈ।
ਹਾਂ।
ਉਹ ਕਹਿੰਦਾ ਹੁਸ਼ਿਆਰ ਛੱਡ, ਤੂੰ ਟਿਕਟ ਦੇ। ਕਹਿੰਦਾ ਉਹ ਫੜ ਕੇ ਲਿਖਿਆ।
ਹਾਂ।
ਨਾ ਯਾਰ, ਟਿਕਟ ਲੈ ਕੇ ਬੇਵਕੂਫ ਬਣਨਾ?
ਹਾਂ।
ਪੜ੍ਹੇ ਲਿਖੇ ਹੁਸ਼ਿਆਰ ਆ ਅਸੀਂ, ਟਿਕਟ ਲਈ ਨਹੀਂ।
ਹਾਂ।
ਉਹ ਕਹਿੰਦਾ ਚੱਲ ਥਾਣੇ ਉੱਤਰ ਆ ਜਾ, ਤੈਨੂੰ ਦਿਖਾਉਣਾ ਮੈਂ, ਕਹਿੰਦਾ ਹੁਸ਼ਿਆਰ। ਉਹ ਲਾਈਨ ਪੜ੍ਹ ਕੇ ਹੀ ਗਰਮ ਹੋ ਗਿਆ। ਉਹਨੇ ਕਿਹਾ ਕਿ ਨਹੀਂ ਐਂ ਲਿਖਿਆ ਵਾ ਵੀ ਜਿਹੜੇ ਬਿਨਾਂ ਟਿਕਟ ਤੋਂ ਸਫ਼ਰ ਕਰਦੇ ਉਹ ਹੁਸ਼ਿਆਰ ਹੈ।
ਹਾਂ।
ਵੀ ਜਿਹੜੇ ਟਿਕਟਾਂ ਵਾਲੇ ਆ, ਕਹਿੰਦਾ ਫਿਰ ਉਹ ਤਾਂ ਫਿਰ ਬੇਵਕੂਫ ਹੀ ਹੋਏ।
ਹਾਂ।
ਉਹਨੇ ਕਿਹਾ ਆਪਾਂ ਪਾੜ ਦਿਓ, ਆਪਾਂ ਹੁਸ਼ਿਆਰ ਬਣੂ। ਤੇ ਉਹ ਹੁਸ਼ਿਆਰ ਬਣ ਗਿਆ।
ਹਾਂ।
ਇਹ ਵੀ ਮਤਲਬ ਜਿਹੜੇ ਲੋਕ ਐ ਸਾਡੇ, ਜਾਂ ਟ੍ਰੇਨਾਂ ਹੋਈਆਂ ਜਾਂ ਉਹ ਹੋਇਆ, ਇਹੋ ਜਿਹੇ ਟ੍ਰੇਨਾਂ 'ਚ ਇੱਕ ਨਾ ਫੌਜੀ ਭਰਾ ਟ੍ਰੇਨ ਦੇ ਵਿੱਚ ਗੁਜਰਾਤ ਦਾ, ਤੇ ਇੱਕ ਹੋਰ ਫੈਮਿਲੀ ਸੀ ਪੂਰੀ।
ਹਾਂਜੀ। ਜੀ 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 ਹਾਂ, ਅੱਛਾ ਜੀ।
ਵਿੱਚ ਮਾਸਟਰ ਜੀ, ਇਹ ਨਾ ਸਫ਼ਰ ਕਰਨਾ ਬੜਾ ਔਖਾ ਹੈ।
ਹਾਂਜੀ।
ਪੰਜਾਬ ਤੋਂ ਬਾਹਰ ਦਾ ਜਿਹੜਾ ਟ੍ਰੇਨ ਦਾ, ਚਾਹੇ ਬੱਸ ਦਾ, ਸਰਦਾਰ ਬੰਦੇ, ਮੈਂ ਮਜ਼ਾਕ ਨਹੀਂ ਕਰ ਰਿਹਾ, ਕਿਉਂਕਿ ਪਤਾ ਹੀ ਨਹੀਂ ਤੁਹਾਡੇ ਨਾਲ ਕਿੱਥੇ ਕਿਹਨੇ ਲੜ ਪੈਣਾ।
ਬਿਲਕੁਲ ਜੀ,
ਯਾਨੀ ਕਿ ਇੰਨਾ ਕੁ ਹੋ ਗਿਆ, ਸਰਦਾਰ ਬੰਦੇ ਨੂੰ ਇੰਨੀ ਕੁ ਪ੍ਰੋਬਲਮ ਹੋ ਗਈ ਹੈ ਬਾਹਰ ਜਾਣ ਦੀ ਕਿ ਇਕੱਠੀ ਹੋ ਕੇ ਭੀੜ ਪਤਾ ਹੀ ਨਹੀਂ ਕਦੋਂ ਚਿੰਬੜ ਜਾਂਦੀ ਹੈ। ਤੇ ਗੁਜਰਾਤ ਦੇ ਵਿੱਚ ਹੀ ਬੜਾ ਚੱਲ ਰਿਹਾ ਜੀ। ਮੁੰਡਾ ਨਮਾਜ਼ ਪੜ੍ਹ ਕੇ ਨਿਕਲਿਆ ਜੀ, ਉਹਦੀ ਟੋਪੀ ਲਾਤੀ। ਫਿਰ ਉਹ ਮੁੰਡੇ ਨੂੰ ਗੁੱਸਾ ਆਇਆ।
ਅੱਛਾ ਜੀ।
ਮੁੰਡਾ ਦਲੇਰ ਸੀ। ਉਹਨੇ ਤਾਂ ਬਾਂਸ ਜਿਹਾ ਪੱਟ ਲਿਆ, ਉਹਨੇ ਦੇੜੇ ਬਾਬਾ, ਉਹਨੇ ਦੇੜੇ ਬਾਬਾ ਕਿਤੇ।
ਅੱਛਾ ਜੀ।
ਜਿਹੜੇ ਆਉਣ ਲਟਾਈ ਤੁਰਿਆ।
ਹੈਂ।
ਉਹਨੇ 10-12 ਕੁੱਟੇ ਬਾਬਾ।
ਹਾਂ।
ਜਲੂਸ ਕੱਢਤਾ।
ਹਾਂ।
ਢੱਠੇ ਖਾਣ ਵਾਲੇ ਬੰਦੇ ਨਾਲ ਪੰਗਾ ਲੈ ਲਿਆ।
ਹਾਂ।
ਠੀਕ ਹੈ।
ਹਾਂ।
ਤੇ ਉਹਨੇ ਕੁੱਟੇ ਤੇ ਮੁੜ ਕੇ ਉੱਥੇ ਸਾਰਾ ਸ਼ਹਿਰ ਪਾਲਣਪੁਰ ਆ ਗਿਆ। ਰੋਡ ਜਾਮ ਕਰਤੇ, ਉਹ ਮੁੰਡਾ ਫੜਾਇਆ। ਦੰਗੇ ਮਿੰਟ ਚ ਹੋ ਗਏ ਆ। 1 ਮਿੰਟ ਚ ਦੰਗੇ ਹੋ ਜਾਂਦੇ।
ਸਹੀ ਗੱਲ।
ਆਈਂ ਆਪਾਂ ਨੂੰ ਉਹ ਲੋਕ ਨਫ਼ਰਤ ਕਰਦੇ।
ਹਾਂ।
ਕਿਉਂਕਿ ਹਾਲਾਂਕਿ ਅਸੀਂ ਕਹਿੰਦੇ ਹਾਂ ਯਾਰ ਸਾਡੀਆਂ 80% ਕੁਰਬਾਨੀਆਂ ਹੈ, ਅਸੀਂ ਦੇਸ਼ ਨੂੰ ਆਜ਼ਾਦ ਕਰਵਾਇਆ ਹੈ, ਪਰ ਮੈਂ ਕਹਿੰਦਾ ਯਾਰ ਸਾਤੋਂ ਗਲਤੀ ਹੋਈ ਹੈ।
ਹਾਂ, ਹਾਂ, ਹਾਂ।
ਠੀਕ ਹੈ, ਨਾਲੇ ਤਾਂ ਅਸੀਂ ਹੀ 40-40 ਲੱਖ ਰੁਪਈਆ ਲਾ ਕੇ ਉਹਨਾਂ ਮਗਰ ਹੀ ਤੁਰੇ ਫਿਰਦੇ ਹਾਂ, ਗੋਰਿਆਂ ਮਗਰ।
ਸਹੀ ਗੱਲ ਆ ਜੀ।
ਹੈਂ।
ਹਾਂ।
ਤੇ ਫਿਲਮਾਂ 'ਚ ਵੀ ਹੁਣ ਤਾਂ ਡਾਇਰੈਕਟ ਹੀ ਚੱਲ ਪਿਆ ਕੰਮ। ਬੀਨੂ ਢਿੱਲੋਂ ਇੱਕ ਫਿਲਮ 'ਚ ਗੋਰੇ ਦੇ ਪੈਰਾਂ 'ਚ ਡਿੱਗ ਕੇ ਕਹਿੰਦਾ ਹੁੰਦਾ, ਗੋਰੇ ਵੀਰੇ ਕੱਢ ਲੈ ਨਰਕ 'ਚੋਂ। ਮੈਂ ਕਿਹਾ ਨਰਕ ਹੀ ਦੱਸਦੇ ਆ।
ਆਹੋ, ਸਹੀ ਗੱਲ ਆ ਜੀ।
ਇਹ ਨਾ ਉਹ ਫੌਜੀ ਬੰਦੇ ਨੇ ਕੀ ਕਰਿਆ, ਚਲੋ ਆਪਣਾ ਤਾਂ ਕੋਈ ਰੋਲ ਨਹੀਂ ਸੀ।
ਹਾਂ।
ਹੁਣ ਮੇਰੇ ਕੋਲੇ 30-35 ਬੰਦੇ ਸੀ।
ਹਾਂ।
ਮੈਨੂੰ ਡਰ ਕਿਤੇ ਕੋਈ ਆਪਣਾ ਨਾ ਢਾਹ ਲਿਆ ਹੋਵੇ ਕਿਸੇ ਨੇ।
ਹਾਂ।
ਵੀ ਹੁਣ ਇੱਧਰੋਂ ਨਸ਼ੇ ਪੱਤੇ ਵਾਲਾ ਖਾ ਪੀ ਕੇ ਗਲਤੀ ਕਰਦਾ, ਅੱਖਾਂ ਐਂ ਹੁੰਦੀਆਂ ਨਾ, ਕੋਈ ਪਤਾ ਨਹੀਂ ਹੁੰਦਾ।
ਹਾਂ,
ਉਹਨੇ ਬਈ ਫੌਜੀ ਨੇ ਬਸ ਉਹ ਜਨਾਨੀ ਨੂੰ ਕਹਿ ਤਾ।
ਅੱਛਾ ਜੀ।
ਉਹ ਮੁੰਡੇ ਦੀ ਮਾਂ ਸੀ।
ਹਾਂ।
ਬਾਬਾ ਉਹਨੇ ਫੌਜੀ ਦੇੜਿਆ ਯਾਰ।
ਹੈਂ।
ਮੈਂ ਤਾਂ ਸੁੱਤਾ ਪਿਆ ਸੀ ਤੇ ਇੱਕ ਨੇ ਆ ਕੇ ਭੱਜ ਕੇ ਕਹਿੰਦਾ ਆਪਣੀ ਲੜਾਈ ਹੋ ਗਈ।
ਅੱਛਾ ਜੀ।
ਮੈਂ ਮਾਰੀ ਛਾਲ, ਭੱਜ ਕੇ ਗਿਆ, ਜੋ ਦੇਖਿਆ ਕਿ ਫੌਜੀ ਨੂੰ ਉਡਾਈ ਤੁਰੇ।
ਹੈਂ।
ਮੈਂ ਛੁਡਾਇਆ ਯਾਰ।
ਹੈਂ।
ਪਹਿਲਾਂ ਉਹਨੇ ਸਾਡਾ ਹੀ ਬਹੁਤ ਲਹੂ ਪੀਤਾ ਉਹ ਫੌਜੀ ਨੇ।
ਅੱਛਾ।
सरदार, मार्शल कौम होती है।
ਹਾਂ।
सरदार, हम जानता है, ਪੰਜਾਬੀ ਆਉਂਦੀ ਹੈ?
ਹਾਂ।
ਆਂਦੀ ਹੈ ਮੈਨੂੰ?
ਹਾਂ।
ਮੈਨੂੰ ਕਿਆ ਨਹੀਂ ਆਂਦਾ?
ਅੱਛਾ।
ਮੈਨੂੰ ਪੁੱਛਦਾ ਨਹੀਂ ਹੈਗਾ, ਐਵੇਂ ਲੱਗਾ। ਉਹ ਮੈਂ ਕਿਹਾ ਭਾਈ ਸਾਹਿਬ ਪੈ ਜਾਓ ਯਾਰ।
ਨਸ਼ਾ ਕਰਕੇ।
ਭਾਈ ਸਾਹਿਬ ਦੀ ਹੁਣ ਦਾਰੂ ਪੀਤੀ ਖਹਿੜਾ ਨਾ ਛੱਡੇ।
ਹਾਂ, ਖਰੀ ਕਰੇ।
ਠੀਕ ਹੈ। ਤੇ ਅਸੀਂ ਯਾਰ ਮੈਂ ਤੰਗ ਹੋ ਗਿਆ, ਮੈਨੂੰ ਕਹਿੰਦੇ ਬਾਬਾ ਜੀ ਸੀਟ ਬਦਲ ਲਓ, ਤੁਸੀਂ ਮਗਰ ਪੈ ਜਾਓ।
ਅੱਛਾ।
ਵੀ ਇਹ ਨਹੀਂ ਟਿਕਦਾ।
ਹਾਂ।
ਮੈਂ ਕਿਹਾ ਇਹਨੇ ਟਿਕ ਹੀ ਜਾਣਾ, ਕਿਸੇ ਨਾ ਕਿਸੇ ਨੇ ਟਿਕਾ ਦੇਣਾ ਜਿਹੜੇ ਇਹਦੇ ਹਾਲਾਤ ਹੈ।
ਹਾਂ।
ਉਹੀ ਗੱਲ ਜਦੋਂ ਆ ਕੇ ਮੂੰਹ ਚੋਂ ਖੂਨ ਨਿਕਲੀ ਜਾਵੇ, ਮੈਂ ਛੁਡਾਇਆ।
ਹਾਂ।
ਕਹਿੰਦਾ हमारी माँ को छेड़ा है इसने, आप भी इसके साथ हो।
ਅੱਛਾ।
ਐਵੇਂ ਨਾ ਇੱਧਰ ਨੂੰ ਹੋ ਜੀਂ, ਮੈਂ ਕਿਹਾ, ਸਰਦਾਰ ਵੇਖ ਕੇ।
ਹਾਂ। ਸਹੀ ਗੱਲ ਆ।
ਠੀਕ ਹੈ, ਮੈਂ ਕਹਿ ਰਿਹਾ ਵੀ ਇਹਦੇ ਨਾਲ ਬਹੁਤ ਹੋ ਗਈ।
ਹਾਂ।
ਉਹਦਾ ਬਾਬਾ ਨਸ਼ਾ ਨੁਸ਼ਾ ਕਿੱਧਰੇ ਲਹਿ ਗਿਆ।
ਹਾਂ, ਲਹਿਣਾ ਹੀ ਸੀ।
ਪਾਲਣਪੁਰ ਤੋਂ ਪਹਿਲਾਂ ਮੈਨੂੰ ਕਰੀ ਜਾਵੇ, ਸਰਦਾਰ ਜੀ, ਮੇਰਾ ਬੈਗ ਨਹੀਂ ਦੇਖਿਆ?
ਹਾਂ। ਹਾਂ।
ਮੈਂ ਕਿਹਾ ਫਿੱਟੇ ਮੂੰਹ ਤੇਰੇ।
ਹਾਂ।
ਤੇ ਫਿੱਟੇ ਮੂੰਹ ਅਫਸਰ ਤੇ ਜਿਹੜਾ ਮੌਕੇ ਤੇ ਤੈਨੂੰ ਭਰਤੀ ਕਰਨ ਵਾਲਾ, ਜਿਹਨੇ ਤੇਰੇ 'ਚ ਕਣ ਕੰਡਾ ਨਹੀਂ ਦੇਖਿਆ।
ਸਹੀ ਗੱਲ ਹੈ,
ਠੀਕ ਹੈ, ਐਡਾ ਕੁ ਮਾਣ ਹੁੰਦਾ ਫੌਜ ਤੇ, ਠੀਕ ਹੈ, ਤੇ ਤੂੰ ਕਿਹੜੀ ਹਰਕਤ ਕਰਤੀ ਯਾਰ?
ਫੌਜੀ ਤੇ,
ਮੈਨੂੰ ਤਾਂ ਸ਼ਰਮ ਆਉਂਦੀ ਹੈ ਯਾਰ ਵੀ ਇੱਕ ਸਾਡਾ ਦੇਸ਼ ਦਾ ਫੌਜੀ ਬੰਦਾ ਯਾਰ, ਇੱਕ ਆਮ ਬੰਦੇ ਨੇ ਯਾਰ ਕੁੱਟਤਾ ਯਾਰ ਤੈਨੂੰ।
ਫੌਜੀ ਨੂੰ ਤਾਂ ਨਾਲੇ ਹਰ ਟਾਈਮ ਸਤਰਕ ਰਹਿਣਾ ਸਿਖਾਇਆ ਹੁੰਦਾ।
ਯਾਰ ਦਾਰੂ ਇੰਨੀ ਪੀਣੀ ਨਹੀਂ ਚਾਹੀਦੀ।
ਪੀਣੀ ਨਹੀਂ ਚਾਹੀਦੀ ਜੀ, ਫੌਜੀ ਨੂੰ ਅਲਾਉਡ ਨਹੀਂ।
ਮਤਲਬ ਕੀ ਹੈ? ਕਿਉਂਕਿ ਮੇਰਾ ਤਾਂ ਪੰਗੇ ਪੈਂਦੀ ਰਹਿੰਦੀ ਟ੍ਰੇਨ 'ਚ ਬਈ।
ਹਾਂ, ਸਹੀ ਗੱਲ ਹੈ, ਜਾਣਾ ਆਉਣਾ ਬਣਦਾ ਹੀ ਸੀ।
ਕਿਉਂਕਿ ਉਹ ਟ੍ਰੇਨ 'ਚ ਹੁਣ ਇੰਨੀ ਜਨਤਾ ਬਈ, ਲੜੀ ਪੈਂਦੀ ਸੀ ਕਿਸੇ ਨਾ ਕਿਸੇ ਨਾਲ।
ਹਾਂ।
ਬਹੁਤ ਔਖਾ ਕੰਮ ਹੈ ਇਹ।
ਬਿਲਕੁਲ ਜੀ।
ਠੀਕ ਹੈ ਨਾ? ਵੀ ਮੈਂ ਕਹਿੰਦਾ ਯਾਰ ਵੀ ਆਪਾਂ ਨੂੰ ਬਹੁਤ ਔਖਾ।
ਹਾਂ।
ਤੇ ਮੇਰਾ ਦਿਲ ਨਿਕਲ ਗਿਆ ਜਦੋਂ ਰੌਲਾ ਪਿਆ, ਮੈਂ ਕਿਹਾ ਲੈ ਵੀ ਕੋਈ ਆਪਣਾ ਢਾਹ ਲਿਆ।
ਅੱਛਾ ਜੀ।
ਕੋਈ ਆਪਣੇ ਨੇ ਗਲਤੀ ਕਰ।
ਹਾਂ।
ਇੱਥੋਂ ਤੱਕ ਹੋ ਗਿਆ, ਇੱਕ ਵਾਰੀ ਮੁੜਦੇ ਹੋਏ ਸਿਆਣਾ ਬਿਆਣਾ ਬੰਦਾ ਕਹਿੰਦਾ ਸਾਡੇ ਕੋਲੇ 50 ਕਿੱਲੇ ਪੈਲੀ ਹੈ।
ਹਾਂ।
ਸਾਡੇ ਕੋਲੇ 60 ਕਿੱਲੇ ਪੈਲੀ ਹੈ।
ਅੱਛਾ।
ਤੇ ਉਹਨੇ ਖਣੀ ਉਹ ਵੇਚਣ ਵਾਲੇ ਦਾ ਕੀ ਚੱਕ ਲਿਆ, ਉਹ ਖਾਣ ਵਾਲਾ।
ਅੱਛਾ ਜੀ। ਹਾਂ ਹਾਂ।
ਉਹਨੂੰ ਪਤਾ ਲੱਗ ਗਿਆ। ਤੇ ਮੁੜ ਕੇ ਉਹਦੇ ਪੈਰ ਫੜੀ ਬੈਠੇ ਵੀ ਜੇ ਬਾਬੇ ਨੂੰ ਪਤਾ ਲੱਗਾ ਅੜਾਊ ਬਹੁਤ।
ਹਾਂ।
ਤੇ ਉਹਨੂੰ ਕਹਿੰਦੇ ਮਿੰਨਤ ਵਾਲੀ ਗੱਲ ਆ ਵੀ ਰੁਪਈਏ ਲੈ ਲੈ, ਵੀ ਖਹਿੜਾ ਛੱਡ। ਉਹ ਕਹਿੰਦਾ ਸਰਦਾਰ ਜੀ ਜੇ ਤੂੰ ਖਾਣਾ ਹੀ ਸੀ ਨਾ, ਤੂੰ ਮੈਂ ਤਾਂ ਊਂ ਮੰਗ ਲੈਂਦਾ।
ਸਹੀ ਗੱਲ ਹੈ।
ਤੇਰੇ ਕੋਲ ਪੈਸੇ ਹੈ ਨਹੀਂ ਹੈ ਨਾ ਯਾਰ, ਤੂੰ ਚੋਰੀ ਕਿਉਂ ਕੀਤੀ?
ਕਰਾਈ ਹੈ, ਹਾਂ। ਬਹੁਤ ਵੱਡੀ ਬੇਇੱਜ਼ਤੀ ਹੈ ਜੀ।
ਤੇ ਮੈਨੂੰ ਉਹਨਾਂ ਨੇ ਦੱਸਿਆ ਕਿ ਛੋਰਾਂ ਨੇ ਜਦੋਂ ਉੱਤਰ ਗਿਆ, ਮੈਨੂੰ ਆਹ ਕਰਤੂਤ ਕਰੀ ਤੇਰੇ 50 ਕਿੱਲਿਆਂ ਵਾਲੇ। ਜਾ ਯਾਰ, ਮੈਂ ਕਿਹਾ ਮੈਨੂੰ ਉੱਥੇ ਹੀ ਦੱਸਣਾ ਸੀ ਤੁਸੀਂ।
ਹਾਂ।
ਉਹ ਚਪਲੀ ਡਾਂਸ ਕਰਾਉਂਦੇ।
ਸਹੀ ਗੱਲ ਹੈ ਜੀ।
ਕਾਹਦੇ 50 ਕਿੱਲੇ? ਮੈਂ ਕਿਹਾ ਤੇਰਾ 13-14 ਹਜ਼ਾਰ ਤਾਂ ਅਸੀਂ ਭਰਿਆ।
ਹਾਂ।
ਠੀਕ ਹੈ, ਉਹ ਰਿਹਾ 2-3 ਹਫ਼ਤੇ।
ਅੱਛਾ ਜੀ।
ਉੱਥੇ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਮੈਂ ਚਾਹ ਵਾਲੇ ਨੂੰ ਕਿਹਾ, ਮੈਂ ਕਿਹਾ ਵੀ ਚਾਹ ਦੁੱਧ ਦੇਈ ਜਾਈਂ ਹਨਾ। ਤੇ ਕੰਜਰ ਦਾ ਪਤਾ ਨਹੀਂ 6-7 ਹਜ਼ਾਰ ਦੀਆਂ ਸਿਗਰਟਾਂ ਹੀ ਲੈ ਗਿਆ।
ਅੱਛਾ ਜੀ।
ਮੈਂ ਕਿਹਾ ਯਾਰ ਇੰਨੀਆਂ ਸਿਗਰਟਾਂ?
ਹਾਂ।
ਉਹ ਨਹੀਂ, ਉਹ ਬੰਬੇ ਦਾ ਇੱਕ ਆਇਆ ਬਾਈ, ਉਹ ਭਰਾ ਉਹ ਡੱਬੀ ਮੰਗਾਉਂਦਾ। ਮੈਂ ਕਿਹਾ ਤੇ ਉਹ ਤੋਂ ਪੈਸੇ ਲੈ।
ਹਾਂ, ਉਹ ਤੋਂ ਲੈ।
ਸਾਲਿਆ ਆਪਣਾ ਲੰਗਰ ਲਾਇਆ ਆਪਣੇ ਕੋਲੇ ਕੋਈ ਚਾਰ ਭਰਾਵਾਂ ਤੋਂ ਪੈਸੇ ਮੈਂ ਮਸਾਂ ਇਕੱਠੇ ਕਰਦਾ ਯਾਰ, ਤੂੰ ਆਹ ਕਰੀ ਜਾਂਦਾ।
ਸਹੀ ਗੱਲ ਹੈ ਜੀ।
ਠੀਕ ਹੈ, ਮੁੜ ਕੇ ਪਤਾ ਲੱਗਿਆ ਜਦੋਂ ਉੱਤਰ ਉੱਤਰ ਗਿਆ ਉਹਦਾ ਬੰਬੇ ਵਾਲੇ ਦਾ ਮੈਨੂੰ ਫੋਨ ਆ ਗਿਆ ਵੀ ਉਹ ਤੋਂ ਨਗਦ ਰੁਪਈਏ ਲੈ ਕੇ ਉੱਥੇ ਉਧਾਰ ਕਰ ਜਾਂਦਾ। ਆਹ 50 ਕਿੱਲੇ ਲੋਕਾਂ ਕੋਲੇ।
ਹਾਂ।
ਹੈਂ।
ਹਾਂ।
ਮੇਰੇ ਕੋਲੇ ਹੁਣ ਦਵਾਈਆਂ ਹੁੰਦੀਆਂ ਸੀ ਮੇਰੇ ਬੈਗ ਦੇ ਵਿੱਚ। ਸਾਰੀਆਂ ਦਵਾਈਆਂ ਮੇਰੇ ਬੈਗ 'ਚ ਹੀ ਹੁੰਦੀਆਂ ਸੀ। ਕਿਸੇ ਨੂੰ ਕਦੋਂ ਵੀ ਤੋੜ ਲੱਗ ਸਕਦੀ ਹੈ, ਲੋੜ ਪੈ ਸਕਦੀ ਹੈ, ਕਿਸੇ ਨੂੰ ਦੌਰਾ ਪੈ ਸਕਦਾ ਹੈ, ਕਿਸੇ ਨੂੰ ਜ਼ਿਆਦਾ ਤੋੜ ਲੱਗ ਗਈ ਤਾਂ ਉਹਨੂੰ ਪ੍ਰਿਆਗਾ ਦੇਣਾ ਪੈਂਦਾ ਸੀ, 100 ਗੱਲਾਂ ਹੁੰਦੀਆਂ ਨਾ।
ਹਾਂ।
ਤੇ ਮੇਰੇ ਕੋਲੇ ਸੀਗੇ, ਮੈਂ ਨਾ ਇੱਕ ਬੰਦਾ ਬਾਹਲਾ ਵੱਡਾ ਸੀਗਾ, ਅੱਧਾ ਕਿਲੋ ਅਫੀਮ ਵਾਲਾ ਸੀ। ਮੈਂ 300 ਪ੍ਰਿਆਗਾ ਪੱਤਾ ਲੈ ਕੇ ਰੱਖ ਲਿਆ।
ਅੱਛਾ ਜੀ।
ਤੇ ਮੇਰੀ ਮਾਲਸ਼ ਕਰਨ ਲੱਗ ਗਏ ਉਹ 50 ਕਿੱਲੇ ਵਾਲਾ ਤੇ ਇੱਕ ਹੋਰ, ਕਹਿੰਦੇ ਵੀ ਚਲੋ ਬਾਬੇ ਦੀ ਮਾਲਸ਼ ਕਰ।
ਹਾਂ।
ਰਾਤ ਨੂੰ।
ਹਾਂ।
ਮੈਂ ਬਾਹਰ ਪਿਆ।
ਹਾਂ।
ਤੇ ਬਾਈ ਮੈਨੂੰ ਨੀਂਦ ਆ ਗਈ।
ਅੱਛਾ ਜੀ।
ਗੱਲ ਹੀ ਕੋਈ ਨਹੀਂ, ਅਸੀਂ ਹੈਗੇ ਆ ਬਾਬਾ ਯਾਰ, ਤੂੰ ਬੇਫਿਕਰ ਹੋ, ਗੱਲ ਹੀ ਕੋਈ ਨਹੀਂ।
ਹਾਂ।
ਮੇਰੇ ਬੈਗ ਚੋਂ ਨਾਲੇ ਤਾਂ ਨੀਂਦ ਵਾਲੀਆਂ ਕੱਢ ਲਈਆਂ, ਨਾਲੇ ਪ੍ਰਿਆਗਾ ਕੱਢ ਲਏ।
ਲੈ।
ਕੰਜਰ ਦੇ ਦੋ ਜਣੇ ਖਾ ਗਏ ਫੱਕਾ ਮਾਰ ਕੇ।
ਹੈਂ।
ਤੜਕੇ 10 ਵਜੇ ਮੂੰਹ ਅੱਡਿਆ, ਮੱਖੀਆਂ ਆਉਣ ਜਾਣ।
ਹਾਂ।
ਜਦੋਂ ਮੈਂ ਉੱਠ ਕੇ ਵੇਖਿਆ, ਮੈਂ ਕਿਹਾ ਬੈਗ ਖੁੱਲ੍ਹਾ।
ਹਾਂ।
ਮੰਨੇ ਫੇਰ ਵੀ ਪਿਆ, ਮੈਂ ਕਿਹਾ ਹਾਂ। ਮੈਂ ਕਿਹਾ ਕੀ ਕਰਿਆ ਓਏ? ਹੈਂ?
ਹਾਂ।
ਮਾਰੂੰ ਮੁੱਕੀ, ਮੈਂ ਕਿਹਾ ਸਾਲਿਆ ਬੋਲਿਆ ਤਾਂ ਤੂੰ ਅਜੇ ਵੀ ਨਹੀਂ ਜਾਂਦਾ, ਮੰਨਦਾ ਫੇਰ ਨਹੀਂ।
ਹਾਂ।
ਤੇ ਫਿਰ ਖਬਰਾਂ ਯਾਰ ਮੈਨੂੰ ਕਿੰਨਾ ਕੁ ਤੰਗ ਕਰਿਆ ਅਮਲੀਆਂ ਨੇ ਯਾਰ।
ਹਾਂ, ਬਹੁਤ ਵੱਡੀ ਜ਼ਿੰਮੇਵਾਰੀ ਸੀ ਬਾਬਾ ਜੀ, ਹੈ ਨਾ?
ਯਾਰ ਜੇ ਉੱਥੇ ਹੁਣ ਕੋਈ ਮੁੰਡਾ ਸੀਗਾ, ਹਾਂ, ਐਮਪੀ ਦਾ,
ਹਾਂ,
ਤੇ ਸਟੰਟ ਕਰਨ ਲੱਗ ਗਿਆ।
ਅੱਛਾ ਜੀ।
ਦੇਖੋ ਬਾਂਸ ਸੜਿਆ ਵਾ ਬਾਂਸ, ਹਾਂ, ਐਂ ਰੱਖਿਆ ਵਾ ਉੱਧਰ ਉੱਧਰ ਹੀ, ਕੱਪੜੇ ਸੁੱਕਣੇ ਪਾਉਣ ਨੂੰ ਨੀ ਰੱਖ ਦਿੰਦੇ, ਜੁਗਾੜ ਲਾਇਆ ਵਾ।
ਹਾਂ, ਹਾਂਜੀ, ਹਾਂਜੀ।
ਉਹਦੇ ਨਾਲ ਹੀ ਲਮਕ ਗਿਆ, ਮਣਕਾ ਟੁੱਟ ਗਿਆ ਤਾਂ ਹੁਣ ਦਾ। ਠੀਕ ਹੈ, ਉਹ ਜਿਹੜਾ ਲਿਆਇਆ ਸੀ ਉਹ ਵਿਚਾਰਾ ਐਂਬੂਲੈਂਸ 'ਚ ਪਾ ਕੇ ਲੈ ਕੇ ਗਿਆ।
ਹਾਂ।
ਮੇਰੀ ਅੱਡ ਕੌਡੀ ਧੜਕੇ ਨਾ, ਮੈਂ ਪੈਂਤੀਆਂ ਦੇ ਮਗਰ ਮਗਰ।
ਹਾਂ।
ਕਿਹੜਾ ਕਿੱਧਰ ਜਾਂਦਾ, ਕਿਹੜਾ ਕਿੱਧਰ ਜਾਂਦਾ।
ਕਿੱਧਰ ਜਾਂਦਾ, ਸਹੀ ਗੱਲ ਹੈ।
ਹੈਂ, ਇੱਧਰੋਂ ਅਸੀਂ ਗਏ, ਇੱਕ ਘਰੋਂ ਲੜ ਕੇ ਉੱਠ ਗਿਆ, ਦੂਜੀ ਵਾਰ ਗਿਆ ਸੀ।
ਹਾਂ।
ਉਹ ਕਹਿੰਦਾ ਦਵਾਈ ਜੀ ਸੁੱਟਦੀ ਨਹੀਂ, ਮੈਂ ਕਿਹਾ ਉੱਥੇ ਹੀ ਛੱਡ ਆਊਂ, ਮੈਂ ਕਿਹਾ ਚੰਗਾ।
ਹਾਂ।
ਤੇ ਉਹ ਫੋਨ ਨਾ ਚੱਕੇ, ਉਹਦੇ ਘਰਦਿਆਂ ਦਾ ਫੋਨ ਆ ਗਿਆ, ਕਹਿੰਦੇ ਸਾਡਾ ਮੁੰਡਾ ਕਿੱਥੇ, ਫੋਨ ਨਹੀਂ ਚੱਕਦਾ।
ਹਾਂ।
ਮੁੰਡਾ ਹੁਣ ਗਾਂਹ ਵਾਲੀ ਟ੍ਰੇਨ 'ਚ ਅੱਡ ਬੈਠਾ, ਗਾਂਹ ਵਾਲੇ ਡੱਬੇ 'ਚ।
ਹਾਂ।
ਤੇ ਮੈਂ ਪਿੰਡ, ਮੈਂ ਦੂਜੇ ਦਿਨ ਚੜ੍ਹਨਾ। ਤੇ ਜ਼ਿੰਮੇਵਾਰੀ ਵੇਖ ਲਾ ਫੇਰ ਵੀ ਮੇਰੀ ਬਣਾਈ ਬੈਠੇ ਆ।
ਤੁਹਾਡੀ।
ਗਏ ਅੱਡ।
ਹਾਂ।
ਮੈਂ ਉਹ ਜਿਹੜੇ ਮਗਰ ਮੁੰਡੇ ਬੈਠੇ ਸੀ ਉਹਨਾਂ ਨੂੰ ਭੇਜਿਆ, ਉਹ ਸਾਰਾ ਡੱਬਾ ਗਾਂਹ ਗਏ, ਉੱਥੇ ਬੈਗ ਪਿਆ।
ਹਾਂ।
ਉਹ ਮੁੰਡਾ ਨਾ।
ਅੱਛਾ।
ਕਹਿੰਦੇ ਬੈਗ ਪਿਆ, ਮੁੰਡਾ ਹੈ ਨਹੀਂ।
ਹੈਂ।
ਮੇਰੇ ਇੱਕ ਰੰਗ ਆਵੇ ਇੱਕ ਜਾਵੇ।
ਹਾਂ।
ਮੈਂ ਖਬਰ ਯਾਰ ਡਿੱਗ ਨਾ ਪਿਆ ਹੋਵੇ।
ਹਾਂ।
ਕੋਈ ਨੀਂਦ ਨਾ ਆ ਗਈ ਹੋਵੇ, ਗੋਲੀ ਗੱਟਾ ਖਾ ਕੇ ਨਾ ਡਿੱਗ ਪਿਆ ਹੋਵੇ।
ਹਾਂ।
ਕੀ ਬਣੂ ਯਾਰ? ਉਹ ਕਹਿੰਦੇ ਵੀ ਫੋਨ ਤਾਂ ਉਹਦਾ ਬੰਦ ਆ।
ਹਾਂ।
ਫੋਨ ਤਾਂ ਉਹ ਸਿੱਟ ਗਿਆ ਘਰੇ, ਹਾਂ, ਲੜ ਕੇ ਗਿਆ।
ਹਾਂ।
ਭਰਾਵਾ ਘਰ ਦੇ ਤਾਂ 5-5 ਮਿੰਟ ਬਾਅਦ ਫੋਨ ਲਾਉਣ।
ਅੱਛਾ ਜੀ।
ਕਿਤੇ ਉਹਦੇ ਘਰ ਵਾਲੀ ਦਾ ਵੀ ਦੱਸੋ ਬਾਬਾ ਜੀ ਮੁੰਡਾ ਕਿੱਥੇ ਆ?
ਹਾਂ।
ਉਹ ਭਾਈ ਮੈਂ ਕਿਹਾ ਮੇਰੀ ਜੇਬ 'ਚ ਪਾਇਆ ਸਭ ਕਿ ਮੈਂ ਪਿੰਡ ਆ, ਉਹ ਟ੍ਰੇਨ 'ਚ ਹੈ।
ਹਾਂ।
ਹੈਂ?
ਹਾਂ।
ਚੜ੍ਹਾਇਆ ਤੁਸੀਂ ਹੈ। ਤੁਸੀਂ ਲੜ ਕੇ ਕਿਉਂ ਭੇਜਿਆ?
ਭੇਜਿਆ।
ਲੜੇ ਮੈਨੂੰ ਕਾਹਤੋਂ ਭੇਜਿਆ?
ਹਾਂ।
ਐਡੀ ਦੂਰ ਦਾ ਸਫ਼ਰ ਆ, ਕੱਲਾ ਜਾ ਰਿਹਾ, ਤੁਸੀਂ ਲੜ ਕੇ ਤੋਰਤਾ।
ਹਾਂ।
ਫੋਨ ਤੁਹਾਡੇ ਸਾਹਮਣੇ ਸਿੱਟ ਗਿਆ ਉਹ, ਫੇਰ ਕਿਉਂ ਜਾਣ ਦਿੱਤਾ?
ਹਾਂ। ਹਾਂ, ਕਿਉਂ ਜਾਣ?
ਹੁਣ ਬਿਨਾਂ ਫੋਨ ਤੋਂ ਮੈਂ ਕਿੱਥੋਂ ਲੱਭ ਲਾਂ? ਇੱਥੇ ਬੈਠਾ, ਮੇਰੇ ਕਿਹੜਾ ਰਡਾਰ ਛੱਡੇ ਆ? ਤੁਹਾਨੂੰ ਮੈਂ ਨੰਬਰ ਦੇਤਾ ਵੀ ਆਹ ਮੁੰਡੇ ਮਗਰਲੇ ਡੱਬੇ 'ਚ ਹੈਗੇ ਆ, ਉਹ ਵਿਚਾਰੇ ਲੱਭਦੇ ਫਿਰਦੇ ਆ।
ਹਾਂ।
ਉਹ ਕਿਤੇ ਘੰਟੇ ਡੇਢ ਘੰਟੇ ਤੱਕ ਉਹ ਦੁਬਾਰਾ ਗਏ ਤਾਂ ਉੱਥੇ ਸੁੱਤਾ ਪਿਆ।
ਅੱਛਾ।
ਉਹ ਕਹਿੰਦਾ ਹੈਗਾ ਯਾਰ ਆ ਪਿਆ।
ਹੈ, ਹੈ।
ਸ਼ੁਕਰ ਆ ਮੇਰੇ ਮਾਲਕਾ।
ਹਾਂ।
ਇੰਨਾ ਡਰ ਲੱਗਦਾ ਹੁੰਦਾ ਸੀ ਬਾਬਾ।
ਸਹੀ ਗੱਲ ਆ ਜੀ, ਬਹੁਤ।
ਫੇਰ ਵੀ ਜਦੋਂ ਮੈਂ ਕਹਿ ਦੇਣਾ ਵੀ ਨਹੀਂ ਆਪਾਂ ਇਹ ਕੰਮ ਬੰਦ, ਆਪਾਂ ਸੇਵਾ ਕਰਨੀ ਨਹੀਂ, ਢੱਠੇ ਖੂਹ ਜਾਈ।
ਹਾਂ। ਹਾਂ। ਹਾਂ।
ਇੱਥੇ ਕੋਈ ਨਾ ਕੋਈ ਮਾਂ ਕਿਸੇ ਦੀ, ਪਿਓ ਰੋਈ ਜਾਂਦਾ ਹੁੰਦਾ ਸੀ।
ਹਾਂ।
ਫੇਰ ਇਹਨੇ ਮੈਨੂੰ ਕਹਿਣਾ ਵੇਖੀ ਜਾਊ, ਜਿਹੜੇ ਸਾਹ ਲਿਖੇ ਆ, ਉਹ ਪੂਰੇ ਹੋ ਜਾਣਗੇ ਆਪਣੇ, ਤੂੰ ਕੋਈ ਨਾ ਇਹ ਕੰਮ ਨਾ ਬੰਦ ਕਰ, ਲੈ ਕੇ ਜਾ।
ਹਾਂ। ਹਾਂ, ਹਾਂ।
ਹੁਣ ਫੇਰ 40 ਬੰਦਿਆਂ ਦੇ ਫੋਨ ਆਏ ਪਏ ਵੀ ਗੁਜਰਾਤ ਲੈ ਕੇ ਚੱਲ।
ਹਾਂਜੀ।
ਲੈ ਕੇ ਚੱਲ।
ਆਹੋ।
ਹੁਣ ਯਾਰ ਇੱਕ ਬੰਦਾ ਖਰਾਬ ਕਰਦਾ, ਉਹੀ ਇੱਕ ਮੈਂਸ ਲਿਬੜੀ ਸਾਰਿਆਂ ਨੂੰ ਲਪੇਟ ਇੱਕ ਬੰਦੇ ਦੀ ਬਦੌਲਤ ਸਾਰਾ ਹਸਪੀਟਲ ਖਾਲੀ ਪਿਆ।
ਲਪੇਟ ਦਿੰਦੀ। ਹਾਂ।
ਉਹ ਕਹਿੰਦੇ ਪੰਜਾਬ ਦਾ ਬੰਦਾ ਹੀ ਨਹੀਂ ਲੈਣਾ ਯਾਰ, ਐਡੇ ਨਲਾਇਕ ਯਾਰ ਤੁਸੀਂ, ਕਿੱਡੀ ਬਦਨਾਮੀ ਹੈ ਯਾਰ।
ਬਦਨਾਮੀ ਕਰਾ ਦਿੰਦੇ ਆ ਜੀ।
ਹੈਂ?
ਹਾਂ।
ਯਾਰ ਮੈਂ ਕਿਹਾ ਤੁਹਾਡੇ ਤੇ ਤਲਵਾਰ ਧਰੀ।
ਹਾਂ।
ਆਪਦੀ ਮਰਜ਼ੀ ਨਾਲ ਤੁਸੀਂ ਆਏ ਆ।
ਆਏ ਆ।
ਜਾਂ ਤਾਂ ਵੀ ਤੁਹਾਨੂੰ ਕੋਈ ਕੁੱਟ ਕੇ ਲਿਆਏ ਆ, ਧੱਕੇ ਨਾਲ ਲਿਆਏ ਆ।
ਹਾਂ, ਮਰਜ਼ੀ ਨਾਲ ਆਏ ਆ ਤੇ ਨਾ ਆਓ ਕਿ ਨਹੀਂ ਹੈ।
ਯਾਰ ਤੁਸੀਂ ਤਾਂ ਘਰੇ ਰਹੋ।
ਹਾਂ, ਘਰੇ।
ਫਿਰ ਤੁਸੀਂ ਉੱਥੇ ਜਾ ਕੇ ਤੁਸੀਂ ਸ਼ਰਾਰਤਾਂ ਕਰਦੇ ਹੋ, ਉਹਦਾ ਕੀ ਫਾਇਦਾ?
ਕੀ ਫਾਇਦਾ ਦੱਸੋ, ਹੈਂ? ਆਏ ਤੁਸੀਂ ਕਿਹੜੇ ਕੰਮ ਆ?
ਫੇਰ ਮੈਂ ਔਖਾ ਹੋਇਆ। ਹੁਣ ਮੈਂ ਕਿਵੇਂ ਜਵਾਬ ਦੇਵਾਂ ਜਿਹੜੇ ਹੁਣ ਬੰਦੇ ਲਾਈ ਜਾਂਦੇ ਆ ਫੋਨ, ਨਾ ਮੈਂ ਉੱਧਰ ਦਾ, ਨਾ ਮੈਂ ਉੱਧਰ ਦਾ। ਹੁਣ ਮੈਂ ਵਿੱਚ ਵਿਚਾਲਾ ਜਿਹਾ ਕਰੀ ਜਾਂਦਾ, ਮੇਰੇ ਹਿਸਾਬ ਨਾਲ ਮੈਨੂੰ ਲਿਜਾਣੇ ਪੈਣਗੇ।
ਮੈਂ ਕਹਿੰਦਾ ਚੱਲ ਯਾਰ ਕੋਈ ਗੱਲ ਨਹੀਂ, ਵੇਖੀ ਜਾਊ, ਹਨਾ। ਫੇਰ ਕੀ ਆ ਯਾਰ, ਵੀ ਚਲੋ ਜੇ ਕਿਸੇ ਮਾਂ ਦੇ ਪੁੱਤ ਦੀ ਜ਼ਿੰਦਗੀ ਬਚਦੀ ਆ ਯਾਰ, ਕਿੱਡੀ ਗੱਲ ਆ, ਹਨਾ। ਤੇ ਫੇਰ ਵੀ ਯਾਰ ਰੱਬ ਨੇ ਆਪਣੀ ਡਿਊਟੀ ਲਾਈ ਐ, ਪਤਾ ਹੀ ਨਹੀਂ ਹੁੰਦਾ ਕਿਹੜੇ ਕੰਮ 'ਚ ਲਾਈ ਐ, ਕਾਹਤੋਂ ਲਾਈ ਐ, ਉਹ ਪਰਮਾਤਮਾ ਹੀ ਜਾਣਦਾ ਯਾਰ। ਤੇ ਇੱਕ ਨਾ।